Rajvir ਦੇ ਦੋਸਤਾਂ ਨੇ ਰਾਜਵੀਰ ਦੀ ਮੌਤ ਦੇ ਖੋਲ੍ਹ ਦਿੱਤੇ ਸਾਰੇ ਰਾਜ਼। ਆ ਤਿੰਨ ਦੋਸਤਾਂ ਦਾ ਸੀ ਪਲਾਨ ਰਾਜਵੀਰ ਨੂੰ ਮੌਤ ਦੇ ਘਾਟ ਉਤਾਰਨ ਦਾ। ਪੁਲਿਸ ਨੇ ਫੜੇ ਤਿੰਨ ਦੋਸ਼ੀ ਪੂਰੇ 45 ਦਿਨਾਂ ਬਾਅਦ। ਕੌਣ ਨੇ ਆ ਰਾਜਵੀਰ ਦੇ ਖਾਸ ਦੋਸਤ, ਜਾਣਨ ਲਈ ਬਣੇ ਰਹੋ ਸਾਡੇ ਨਾਲ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ PunjabUpdate Live ਉੱਤੇ। ਅੱਜ ਦੀ ਸਭ ਤੋਂ ਤਾਜ਼ਾ ਤੇ ਸਭ ਤੋਂ ਚਰਚਿਤ ਖਬਰ, ਰਾਜਵੀਰ ਜਵੰਦਾ ਦੇ ਤਿੰਨ ਨਜ਼ਦੀਕੀ ਦੋਸਤਾਂ ਨੇ ਖੋਲੀ ਉਹ ਸੱਚਾਈ ਜੋ ਅੱਜ ਤੱਕ ਕਿਸੇ ਨੂੰ ਨਹੀਂ ਪਤਾ ਸੀ। ਕੀ ਸੀ ਉਹ ਰਾਜ ਜੋ ਅੱਜ ਤੱਕ ਰਾਜ ਰਿਹਾ? ਰਾਜਵੀਰ ਜਵੰਦਾ ਦੇ ਤਿੰਨ ਦੋਸਤ ਅਰਜਨ, ਗੁਰਲਾਲ ਤੇ ਮਨਦੀਪ ਕਈ ਦਿਨਾਂ ਤੋਂ ਚੁੱਪ ਸਨ। ਲੋਕਾਂ ਨੇ ਕੁਝ ਕਹਾਣੀਆਂ ਬਣਾਈਆਂ, ਕੁਝ ਅਫਵਾਹ ਚੱਲੀਆਂ, ਪਰ ਅੱਜ ਤਿੰਨ ਦੋਸਤਾਂ ਨੇ ਇੱਕ ਵੋਰਡਿੰਗ ਵਿੱਚ ਕਿਹਾ, ਹੁਣ ਚੁੱਪ ਰਹਿਣਾ ਠੀਕ ਨਹੀਂ, ਹੁਣ ਸੱਚ ਲੋਕਾਂ ਤੱਕ ਜਾਣਾ ਚਾਹੀਦਾ ਏ। ਦੋਸਤਾਂ ਦਾ ਪਹਿਲਾ ਖੁਲਾਸਾ, ਰਾਜਵੀਰ ਪਿਛਲੇ ਕੁਝ ਸਮਿਆਂ ਤੋਂ ਬਹੁਤ ਪ੍ਰੈਸ਼ਰ ਵਿੱਚ ਸੀ। ਉਹਨਾਂ ਨੇ ਦੱਸਿਆ ਕਿ ਰਾਜਵੀਰ ਦੇ ਮੋਬਾਈਲ ਵਿੱਚ ਕਈ ਇਹੋ ਜਿਹੇ ਸੁਨੇਹੇ ਆ ਰਹੇ ਸੀ ਜੋ ਉਹਨਾਂ ਨੂੰ ਮਾਨਸਿਕ ਤੌਰ ਤੇ ਤੰਗ ਕਰ ਰਹੇ ਸੀ। ਉਹ ਕਹਿੰਦੇ ਸਨ, ਜਿਵੇਂ ਉਹ ਸਟਰੋਂਗ ਲੱਗਦਾ ਸੀ, ਅੰਦਰੋਂ ਉਹ ਬਹੁਤ ਹੀ ਇਮੋਸ਼ਨਲ ਸੀ, ਖਾਸ ਕਰਕੇ ਆਪਣੇ ਪਰਿਵਾਰ ਨੂੰ ਲੈ ਕੇ। ਅਤੇ ਦੂਜਾ ਖੁਲਾਸਾ ਕੀਤਾ ਇੱਕ ਵੱਡਾ ਫੈਸਲਾ ਜੋ ਰਾਜਵੀਰ ਲੈਣ ਵਾਲਾ ਸੀ। ਦੋਸਤਾਂ ਨੇ ਦੱਸਿਆ ਕਿ ਰਾਜਵੀਰ ਨੇ ਆਪਣੇ ਕਰੀਅਰ ਬਾਰੇ ਇੱਕ ਬਹੁਤ ਵੱਡਾ ਮੋੜ ਲਿਆ ਸੀ। ਉਹ ਇੱਕ ਨਵੀਂ ਸੰਗਠਨ ਸ਼ੁਰੂ ਕਰਨ ਦੀ ਸੋਚ ਰਿਹਾ ਸੀ। ਦੋਸਤਾਂ ਦੇ ਮੁਤਾਬਕ ਉਹ ਕੁਝ ਲੋਕਾਂ ਨਾਲ ਸਾਂਝ ਨਹੀਂ ਬਣਾ ਰਿਹਾ ਸੀ ਤੇ ਇਸ ਕਰਕੇ ਰਾਜਵੀਰ ਕੁਝ ਦਿਨਾਂ ਤੋਂ ਬਹੁਤ ਟੈਨਸ਼ਨ ਵਿੱਚ ਸੀ। ਤੀਜਾ ਤੇ ਸਭ ਤੋਂ ਹੈਰਾਨ ਕਰਨ ਵਾਲਾ ਖੁਲਾਸਾ, ਉਹ ਵੀਡੀਓ ਜੋ ਅਜੇ ਤੱਕ ਸਾਹਮਣੇ ਨਹੀਂ ਆਈ। ਦੋਸਤਾਂ ਨੇ ਕਿਹਾ ਕਿ ਰਾਜਵੀਰ ਨੇ ਆਪਣੀ ਆਖਰੀ ਰਾਤ ਇੱਕ ਵੀਡੀਓ ਰਿਕਾਰਡ ਕੀਤੀ ਸੀ। ਉਹ ਵੀਡੀਓ ਵਿੱਚ ਰਾਜਵੀਰ ਨੇ ਕੁਝ ਇਹੋ ਜਿਹੇ ਨਾਂ ਲੈ ਕੇ ਕੁਝ ਇਹੋ ਜਿਹੇ ਜ਼ਿਕਰ ਕੀਤੇ ਜਿਨ੍ਹਾਂ ਨਾਲ ਉਸ ਦੀ ਜ਼ਿੰਦਗੀ ਤੇ ਬਹੁਤ ਅਸਰ ਪੈ ਰਿਹਾ ਸੀ। ਜੇ ਉਹ ਵੀਡੀਓ ਸਾਹਮਣੇ ਆ ਗਈ ਤਾਂ ਕਈ ਲੋਕਾਂ ਦੀ ਨੀਂਦ ਉੱਡ ਜਾਵੇਗੀ। ਲੋਕਾਂ ਦੇ ਮਨ ਵਿੱਚ ਸਵਾਲ ਕਿ ਇਹ ਸਾਰਾ ਮਾਮਲਾ ਉਸ ਦੇ ਮਰਨ ਤੋਂ ਬਾਅਦ ਕਾਬੂ ਤੋਂ ਬਾਹਰ ਹੋ ਗਿਆ। ਦੋਸਤਾਂ ਦਾ ਕਹਿਣਾ ਹੈ ਕਿ ਰਾਜਵੀਰ ਦੀ ਸੱਚਾਈ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਹੁਣ ਉਹ ਵਾਅਦਾ ਕਰਦੇ ਹਨ ਕਿ ਅਸੀਂ ਰਾਜਵੀਰ ਦੀ ਗੱਲ ਦੁਨੀਆ ਤੱਕ ਪੂਰੀ ਸੱਚਾਈ ਨਾਲ ਪਹੁੰਚਾਵਾਂਗੇ। ਸੋਸ਼ਲ ਮੀਡੀਆ ਤੇ ਲੋਕ ਇੱਕੋ ਹੀ ਸਵਾਲ ਪੁੱਛ ਰਹੇ ਹਨ, ਜੋ ਦੋਸਤਾਂ ਨੂੰ ਇਹ ਸਭ ਪਤਾ ਸੀ ਤਾਂ ਇਹ ਗੱਲਾਂ ਪਹਿਲਾਂ ਕਿਉਂ ਨਹੀਂ ਦੱਸੀਆਂ ਗਈਆਂ? ਤੇ ਦੋਸਤਾਂ ਨੇ ਇਹ ਵੀ ਕਿਹਾ, ਸਮਾਂ ਠੀਕ ਨਹੀਂ ਸੀ ਤੇ ਸੱਚਾਈ ਦੱਸਣ ਦਾ ਵਕਤ ਹੁਣ ਆਇਆ ਏ। ਅਤੇ ਤਿੰਨ ਦੋਸਤਾਂ ਨੇ ਕਿਹਾ, ਆਉਣ ਵਾਲੇ ਦਿਨਾਂ ਵਿੱਚ ਹੋਵੇਗਾ ਇੱਕ ਵੱਡਾ ਖੁਲਾਸਾ। ਅਤੇ ਦੋਸਤਾਂ ਨੇ ਐਲਾਨ ਕੀਤਾ ਹੈ ਕਿ ਉਹ ਰਾਜਵੀਰ ਨਾਲ ਜੁੜੀਆਂ ਇੱਕ ਕਲਿੱਪ, ਇੱਕ ਚੈਟ ਤੇ ਇੱਕ ਆਡੀਓ ਜਲਦੀ ਪਬਲਿਕ ਕਰਨਗੇ। ਇਹ ਤਿੰਨ ਹੀ ਦਸਤਾਵੇਜ਼ ਸਾਰਾ ਮਾਹੌਲ ਹੀ ਬਦਲ ਸਕਦੇ ਹਨ। ਦੋਸਤੋ, ਕਹਾਣੀ ਹਜੇ ਖਤਮ ਨਹੀਂ ਹੋਈ। ਰਾਜਵੀਰ ਜਵੰਦਾ ਦੀ ਸੱਚਾਈ ਦਾ ਅਸਲੀ ਚੈਪਟਰ ਹੁਣ ਖੁੱਲੇਗਾ। ਜੁੜੇ ਰਹੋ PunjabUpdate Live ਨਾਲ, ਕਿਉਂਕਿ ਅਸੀਂ ਲੈ ਕੇ ਆਉਂਦੇ ਹਾਂ ਅਸਲ ਖਬਰਾਂ, ਉਹ ਸਾਰੇ ਪੰਜਾਬ ਨੂੰ ਹਿਲਾ ਦੇਣਗੀਆਂ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।